ਜਿਹੜਾ ਮਿਲਾਊ ਖੀਰੇ ਵਿੱਚ ਆਲੂ, ਉਹਦੀ ਸਕਿਨ ਨਾ ਅੱਜ ਖਰਾਬ ਹੋਏਗੀ ਤੇ ਨਾ ਕੱਲ੍ਹ ਨੂੰ।
ਨੂੰ ਨਿਚੋੜ ਲਓ, ਉਹਦਾ ਰਸ ਨਿਕਲ ਆਇਆ।
ਓਕੇ,
ਰਸ ਕੱਢਣ ਦੇ ਤਰੀਕੇ ਹੋਰ ਵੀ ਹੈਗੇ ਨੇ, ਠੀਕ ਹੈ, ਪਰ ਇਹ ਜਿਹੜਾ ਤਰੀਕਾ ਅਕੋਰਡਿੰਗ ਟੂ ayurveda ਸਭ ਤੋਂ ਬੈਸਟ ਹੈ।
ਠੀਕ ਹੈ,
ਇਹਦੇ ਵਿੱਚ ਜਿਹੜੇ ਗੁਣ ਨੇ ਤੁਹਾਡੇ, ਜਿਹੜੇ ਤੱਤ ਨੇ ਉਹਦੇ, ਉਹ ਸਾਰੇ ਬਰਕਰਾਰ ਰਹਿਣਗੇ। ਜਿਹੜੀ ਮਹਿੰਗੀਆਂ ਕਰੀਮਾਂ ਜਿਹੜੀਆਂ ਕਿ ਕਈ ਵਾਰੀ ਕਈ ਲੋਕ ਅਫੋਰਡ ਕਰਦੇ ਨੇ, ਕਈ ਲੋਕ ਨਹੀਂ ਵੀ ਕਰਦੇ, ਜਦੋਂ ਅਸੀਂ ਉਹਨਾਂ ਨੂੰ ਲਾ ਲੈਂਦੇ ਹਾਂ ਉਹ ਟਾਈਮ ਦੇ ਟਾਈਮ 'ਤੇ ਬਹੁਤ ਅੱਛਾ ਅਸਰ ਕਰ ਜਾਂਦੀਆਂ ਨੇ।
ਠੀਕ ਹੈ,
ਉਹਦੇ ਤੋਂ ਬਾਅਦ ਅਸੀਂ ਜਦੋਂ ਉਹਨੂੰ ਛੱਡਦੇ ਹਾਂ, ਉਹ ਜਿੱਦਾਂ ਦਾ ਚਿਹਰਾ ਹੁੰਦਾ ਉਸ ਤੋਂ ਵੀ ਜ਼ਿਆਦਾ ਬਦਸੂਰਤ ਹੋ ਜਾਂਦਾ। ਇਹਦਾ ਨਾਂ ਰੱਖਿਆ ਜੀ ਆਪਾਂ ਸੁੰਦਰਤਾ ਭਰਪੂਰ।
ਅੱਛਾ,
ਭਰਪੂਰ ਸੁੰਦਰਤਾ ਆਏਗੀ ਅਤੇ ਕੁਦਰਤੀ ਆਏਗੀ।
ਕਿਆ
ਜਿਹੜਾ ਗਲੋ ਜਿਹੜੀ ਆਣੀ ਚਾਹੀਦੀ ਹੈ ਤੁਹਾਨੂੰ, ਆਹ ਦੇਖੋ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦਾ ਵਾਂ। ਇਹ ਆਹ ਦੇਖੋ, ਆਹ ਬਹੁਤ ਆਸਾਨ ਹੈ ਜੀ।
ਇਹ ਹੱਥਾਂ ਨਾਲ ਹੀ ਲਾ ਲੈਣੀ ਹੈ ਜੀ?
ਆਹ ਦੇਖੋ ਸੁੰਦਰੀ ਕਰੀਮ, ਇਹ ਫਰੂਕੀ ਸਾਹਿਬ ਇੰਨੀ ਅੱਖਾਂ ਨੂੰ ਠੰਡ ਪਾਉਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇੱਦਾਂ ਲੱਗਣਾ ਵੀ ਅੱਖਾਂ ਦੇ ਵਿੱਚ ਜਿੱਦਾਂ ਏ ਸੀ ਲੱਗ ਗਿਆ ਹੁੰਦਾ। ਜਿਹੜਾ ਅੱਖਾਂ ਦੇ ਥੱਲੇ ਬਲੱਡ ਦਾ ਫਲੋ ਘੱਟ ਜਾਂਦਾ ਨਾ, ਉਹਨੂੰ ਪੂਰਾ ਪ੍ਰੋਪਰ ਕਰਦੀ ਹੈ।
ਹਾਂਜੀ,
ਆਹ ਦੇਖੋ, ਆਹ ਹੁਣ ਇੰਨੀ ਕੁ ਲਾਈ ਹੈ ਬਿਲਕੁਲ, ਇਹ ਇੰਨੀ ਕੁ ਲਾਣੀ ਹੈ।
ਇੰਨੀ ਕੀ ਲਾਉਣੀ ਹੈ ਜੀ? ਇਹ ਤਾਂ ਦਿਸਦੀ ਹੋਣੀ ਡਾਕਟਰ ਸਾਹਿਬ।
ਇਹ ਦਿਖਾ ਦਿੰਦੇ ਜੀ ਤੁਹਾਨੂੰ, ਥੋੜ੍ਹੀ ਜਿਹੀ ਹੋਰ ਲਾ ਲੈਣ, ਤੁਹਾਡੇ ਕਹਿਣ 'ਤੇ, ਪਰ ਲੋੜ ਨਹੀਂ ਸੀ ਹੈਗੀ। ਆਹ ਦੇਖੋ, ਇੰਨੀ ਕੁ ਦੇ ਨਾਲ ਹੀ ਦੇਖਿਓ ਅੱਖ ਦੇ ਥੱਲੇ ਇੱਕਦਮ ਗਲੋ ਕਿੱਦਾਂ ਆਏਗਾ।
ਕਿਆ ਬਾਤ ਹੈ,
ਇਹ ਜਿਹੜਾ ਨੁਸਖਾ ਅੱਜ ਦੇਣ ਜਾ ਰਿਹਾ ਵਾਂ, ਇਹ ਵੀ ਤੁਹਾਨੂੰ ਦੱਸਾਂ, ਇਹ ਵੀ ਹੀਰੋਇਨ ਵਾਲਾ। ਮੈਨੂੰ ਤੁਸੀਂ ਸਿਰਫ ਕਮੈਂਟ ਕਰਨਾ ਕਿ ਕਿਹੜੇ ਕਿਹੜੇ ਹੀਰੋਇਨ ਹੀਰੋ ਇਹ ਨੁਸਖਾ ਵਰਤਦੇ ਨੇ, ਮੈਂ ਤੁਹਾਨੂੰ ਸਾਰਿਆਂ ਦਾ ਨਾਂ ਦੱਸਾਂਗਾ ਵਿਦ ਪ੍ਰੂਫ। ਇਹ ਪਫੀ ਆਈਜ਼ ਨੂੰ ਦੂਰ ਕਰੇਗਾ, ਅੱਖਾਂ ਦੇ ਥੱਲੇ ਜਿਹੜੇ ਬੈਗ ਬਣੇ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ, ਅੱਖਾਂ ਦੇ ਆਲੇ ਦੁਆਲੇ ਜਿਹੜੇ ਡਾਰਕ ਸਰਕਲ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ। ਸਕਿਨ ਦੇ ਉੱਤੇ ਕਿਤੇ ਵੀ ਕੋਈ ਦਾਗ ਧੱਬਾ ਹੈਗਾ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ ਇਹਨੂੰ। ਮੈਂ ਇਹ ਨੁਸਖਾ ਫਾਰਮੂਲਾ ਟਰਾਈ ਕਰਨਾ ਚਾਹੁੰਦਾ ਵਾਂ ਜਾਂ ਚਾਹੁੰਦੀ ਹਾਂ, ਅਤੇ ਮੈਨੂੰ ਦੱਸੋ ਵੀ ਮੇਰੇ ਲਈ ਇਹਦੀ ਕੀ ਕੰਪੋਜੀਸ਼ਨ ਹੋਏਗੀ। ਤੁਹਾਨੂੰ ਨਾਲ ਨਾਲ ਉਸੇ ਤੁਹਾਡੇ ਕਮੈਂਟ ਦਾ ਨਾਲ ਹੀ ਮੈਸੇਜ ਆ ਜਾਏਗਾ, ਰਿਪਲਾਈ ਆ ਜਾਏਗਾ, ਉਹ ਤੁਹਾਨੂੰ ਐਗਜ਼ੈਕਟ ਕੰਪੋਜੀਸ਼ਨ ਦੱਸਾਂਗੇ। ਇਹਨੂੰ ਬਣਾ ਕੇ ਇਹਦੇ ਵਿੱਚ ਇੱਕ ਹੋਰ ਸ਼ਰਤ ਹੈਗੀ ਹੈ ਫਰੂਕੀ ਸਾਹਿਬ, ਬਹੁਤ ਇੰਪੋਰਟੈਂਟ ਗੱਲ ਹੈ। ਇਹ ਬਹੁਤ ਜ਼ਿਆਦਾ ਪਤਲੀ ਬਣਨੀ ਹੈ, ਤੁਹਾਡੀਆਂ ਅੱਖਾਂ ਥੱਲੇ ਟਿਕਣੀ ਨਹੀਂ। ਇਹਨੂੰ ਹਾਰਡ ਅਪ ਕਰਨ ਲਈ
ਜਿਹੜਾ ਮਿਲਾਊ ਖੀਰੇ ਵਿੱਚ ਆਲੂ, ਉਹਦੀ ਸਕਿਨ ਨਾ ਅੱਜ ਖਰਾਬ ਹੋਏਗੀ ਤੇ ਨਾ ਕੱਲ੍ਹ ਨੂੰ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਹੜੇ ਅੱਜ ਤੁਹਾਨੂੰ ਖੀਰੇ ਵਾਲਾ, ਇਹ ਦੇਖੋ ਖੀਰਾ ਹੈਗਾ, ਤੇ ਆਲੂ ਵਾਲਾ, ਇਹ ਦੇਖੋ ਆਲੂ ਹੈਗਾ। ਇਹਦੇ ਵਿੱਚ ਇਸ ਤਰ੍ਹਾਂ ਦੀ ਇੱਕ ਅੱਜ ਚੀਜ਼ ਮਿਲਾਉਣ ਵਾਲੇ ਆ ਕਿ ਜਿਸ ਤੋਂ ਬਾਅਦ ਤੁਹਾਡੀ ਸਕਿਨ ਕਦੇ ਖਰਾਬ ਨਹੀਂ ਹੋ ਸਕੇਗੀ। ਫਿਲਹਾਲ ਸ਼ੁਰੂਆਤ ਕਰ ਲੈਂਦੇ ਹਾਂ ਅਸੀਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਤੋਂ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਲਾ ਲੂ ਤੁਹਾਡੇ ਮੁਤਾਬਕ ਖੀਰੇ 'ਚ ਆਲੂ, ਉਹਦੀ ਸਕਿਨ ਨਾ ਅੱਜ ਖਰਾਬ ਹੋਏਗੀ ਨਾ ਤਾਂ ਕੱਲ੍ਹ ਨੂੰ।
ਜੀ ਬਿਲਕੁਲ ਨਹੀਂ ਹੋਏਗੀ।
ਉਹ ਕਿਵੇਂ ਜੀ?
ਬਹੁਤ ਆਸਾਨ ਹੈ ਜੀ। ਦੇਖੋ, ਘਰ 'ਚ ਪਈਆਂ ਚੀਜ਼ਾਂ, ਕਿਚਨ ਆਈਟਮਸ ਨੇ, ਅਸੀਂ ਕੁਦਰਤ ਦੇ ਨਾਲੋਂ ਟੁੱਟੀ ਜਾਂਦੇ ਪਏ ਹਾਂ।
ਠੀਕ ਹੈ,
ਅਸੀਂ ਮਹਿੰਗੀਆਂ ਕਰੀਮਾਂ ਜਿਹੜੀਆਂ ਕਿ ਕਈ ਵਾਰੀ ਕਈ ਲੋਕ ਅਫੋਰਡ ਕਰਦੇ ਨੇ, ਕਈ ਲੋਕ ਨਹੀਂ ਵੀ ਕਰਦੇ।
ਠੀਕ ਹੈ।
ਜਦੋਂ ਅਸੀਂ ਉਹਨਾਂ ਨੂੰ ਲਾ ਲੈਂਦੇ ਹਾਂ, ਉਹ ਟਾਈਮ ਦੇ ਟਾਈਮ 'ਤੇ ਬਹੁਤ ਅੱਛਾ ਅਸਰ ਕਰ ਜਾਂਦੀਆਂ ਨੇ। ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਸ਼ੋਰਟ ਟਰਮ 'ਤੇ ਬੜਾ ਅੱਛਾ ਗਲੋ ਵੀ ਆ ਜਾਂਦਾ।
ਠੀਕ ਹੈ।
ਜੋ ਵੀ ਉਹ ਉੱਤੇ ਡੱਬੇ ਦੇ ਉੱਤੇ ਲਿਖਿਆ ਹੁੰਦਾ, ਉਹਨਾਂ ਨੇ ਪ੍ਰੋਮਿਸ ਕੀਤੇ ਹੁੰਦੇ ਨੇ, ਉਹ ਸਾਰੇ ਪੂਰੇ ਹੋ ਜਾਂਦੇ ਨੇ short for the short period.
ਠੀਕ ਹੈ।
ਘੱਟ ਸਮੇਂ ਲਈ ਆਪਾਂ ਨੂੰ ਇੱਕ ਉਹ ਕਿੱਕ ਮਿਲ ਜਾਂਦੀ ਹੈ। ਉਹਦੇ ਤੋਂ ਬਾਅਦ ਅਸੀਂ ਜਦੋਂ ਉਹਨੂੰ ਛੱਡਦੇ ਹਾਂ, ਉਹ ਜਿੱਦਾਂ ਦਾ ਚਿਹਰਾ ਹੁੰਦਾ ਉਸ ਤੋਂ ਵੀ ਜ਼ਿਆਦਾ ਬਦਸੂਰਤ ਹੋ ਜਾਂਦਾ।
ਬਿਲਕੁਲ ਠੀਕ ਹੈ।
ਠੀਕ ਹੈ। ਉਸ ਤੋਂ ਬਾਅਦ ਕੀ ਹੋ ਜਾਂਦਾ, ਸਾਡੀਆਂ ਭੈਣਾਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਉਹ ਕਰੀਮ ਲਾਣੀ ਹੀ ਲਾਣੀ ਹੈ।
ਓਕੇ।
ਆਲ ਦਾ ਟਾਈਮ ਜਦੋਂ ਅਸੀਂ ਕਰੀਮ ਲਾ ਕੇ ਰੱਖਦੇ ਹਾਂ, ਸਾਡੇ ਚਿਹਰੇ ਦੇ ਉੱਤੇ ਇੱਕ ਮਸਾਮ ਹੁੰਦੇ ਨੇ, ਬਹੁਤ ਛੋਟੇ ਛੋਟੇ ਪੋਰਸ ਹੁੰਦੇ ਨੇ, ਜਿਹਦੇ ਤੋਂ ਜਿਹੜੇ ਸਕਿਨ ਹੈ ਜਿਹਨੇ ਸਾਹ ਲੈਣਾ ਹੁੰਦਾ, ਜਿਹਦੇ ਤੋਂ ਜਿਹਦੇ ਤੋਂ ਪਸੀਨਾ ਬਾਹਰ ਆਉਣਾ ਹੁੰਦਾ, ਜਿਹਦੇ ਤੋਂ ਗੰਦਗੀ ਬਾਹਰ ਕੱਢਣੀ ਹੁੰਦੀ ਹੈ ਸਕਿਨ ਨੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹ ਪੋਰਸ ਬੰਦ ਹੋ ਜਾਂਦੇ ਨੇ। ਉਹ ਪੋਰਸ ਖੋਲ੍ਹਣ ਦਾ ਸਭ ਤੋਂ ਵਧੀਆ ਜ਼ਰੀਆ ਕੀ ਹੈ ਸਾਡੇ ਤੋਂ ਕੁਦਰਤੀ?
ਕੀ ਹੈ ਜੀ?
ਆਲੂ।
ਕੀ ਬਾਤ।
ਆਲੂ ਦੇ ਜੂਸ ਦੇ ਵਿੱਚ ਇੰਨੇ ਐਂਟੀਆਕਸੀਡੈਂਟ ਹੈਗੇ ਨੇ, ਇੰਨੇ ਗੁਣ ਹੈਗੇ ਨੇ, ਇੰਨੇ ਵਿਟਾਮਿਨਸ ਹੈਗੇ ਨੇ। ਜੇ ਮੈਂ ਟੈਕਨੈਲਿਟੀ 'ਚ ਚੱਲ ਜਾਂਗਾ ਤਾਂ ਵੀਡੀਓ ਬਹੁਤ ਲੰਬਾ ਹੋ ਜਾਏਗਾ, ਪਰ ਕੱਲਾ ਆਲੂ ਸਮਰੱਥ ਹੈ। ਆਲੂ ਦਾ ਜੂਸ ਜੇ ਲਾ ਲਓ ਨਾ ਚਿਹਰੇ ਦੇ ਉੱਤੇ, ਹਾਂ, ਆਲੂ ਦਾ ਜੂਸ।
ਜੂਸ ਜੀ? ਆਲੂ ਦਾ ਕਿਹੜਾ ਜੂਸ ਕਿੰਨਾ ਜੀ?
ਆਲੂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਓ, ਜਿੱਦਾਂ ਕਿ ਅਸੀਂ ਆਹ ਦੇਖੋ ਧੋ ਕੇ ਰੱਖੇ ਹੋਏ ਨੇ, ਠੀਕ ਹੈ।
ਅੱਛਾ।
ਆਲੂ ਨੂੰ ਚੰਗੀ ਤਰ੍ਹਾਂ ਧੋ ਲਓ, ਧੋ ਕੇ ਉਹਦੇ ਉੱਤੋਂ ਪੀਲ ਆਫ ਕਰ ਲਓ, ਉਹਨੂੰ ਉਹਦੀ ਸਕਿਨ ਲਾਹ ਲਓ, ਲਾਹ ਕੇ ਉਹਨੂੰ ਕੱਦੂਕਸ ਕਰ ਲਓ।
ਠੀਕ ਹੈ। ਠੀਕ ਹੈ।
ਕੱਦੂਕਸ ਕਰ ਲਿਆ ਬਰੀਕ, ਠੀਕ ਹੈ ਜੀ।
ਜੀ।
ਅਤੇ ਉਹਦੇ ਤੋਂ ਬਾਅਦ ਸਾਫ਼ ਕੱਪੜਾ ਲਓ ਇੱਕ, ਸਾਫ਼ ਕੱਪੜੇ ਦੇ ਵਿੱਚ ਜਿਹੜਾ ਕੱਦੂਕਸ ਕੀਤਾ ਹੋਇਆ ਆਲੂ ਉਹਨੂੰ ਪਾਓ, ਉਸ ਤੋਂ ਬਾਅਦ ਉਹਨੂੰ ਨਿਚੋੜ ਲਓ, ਉਹਦਾ ਰਸ ਨਿਕਲ ਆਇਆ।
ਠੀਕ ਹੈ ਜੀ। ਓਕੇ।
ਰਸ ਕੱਢਣ ਦੇ ਤਰੀਕੇ ਹੋਰ ਵੀ ਹੈਗੇ ਨੇ, ਠੀਕ ਹੈ, ਪਰ ਇਹ ਜਿਹੜਾ ਤਰੀਕਾ ਅਕੋਰਡਿੰਗ ਟੂ ayurveda ਸਭ ਤੋਂ ਬੈਸਟ ਹੈ।
ਠੀਕ ਹੈ।
ਇਹਦੇ ਵਿੱਚ ਜਿਹੜੇ ਗੁਣ ਨੇ ਤੁਹਾਡੇ, ਜਿਹੜੇ ਤੱਤ ਨੇ ਉਹਦੇ, ਉਹ ਸਾਰੇ ਬਰਕਰਾਰ ਰਹਿਣਗੇ।
ਆਲੂ।
ਜੇ ਅਸੀਂ ਆਰਟੀਫਿਸ਼ਅਲ ਤਰੀਕੇ ਨਾਲ ਦਾ ਜੂਸ ਕੱਢਾਂਗੇ, ਮਸ਼ੀਨ 'ਚ ਕੱਢਾਂਗੇ, ਕੁਛ ਵੀ ਕਰਾਂਗੇ, ਉਹ ਇੰਨਾ ਕਾਰਗਰ ਨਹੀਂ ਹੋਏਗਾ ਜਿਹੜੇ ਕੰਮ ਲਈ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਸਕਿਨ ਲਈ ਸਪੈਸ਼ਲੀ।
ਹੂੰ। ਜੀ। ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਹੈ, ਜਿਹੜੇ ਹੀਰੋ ਹੀਰੋਇਨਾਂ ਨੇ ਜੀ, ਉਹ ਉਹ ਆਪਣਾ ਸਾਂਭ ਸੰਭਾਲ ਕਿਵੇਂ ਰੱਖਦੇ ਨੇ? ਜੇ ਸਾਰੇ ਕਹਿੰਦੇ ਨੇ ਜੀ ਵੀ ਇਹ ਤਾਂ ਜਿਹੜੀਆਂ ਕਰੀਮਾਂ ਨੇ, ਫੇਸ ਪੈਕ ਨੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਮਸ਼ਹੂਰੀ ਕਰਦੇ ਨੇ, ਵੀ ਆਪ ਨਹੀਂ ਇਹ ਜ਼ਿਆਦਾਤਰ ਇਸਤੇਮਾਲ ਕਰਦੇ ਜਾਂ ਕਰਦੀਆਂ।
ਦੇਖੋ ਪਤਾ ਕੀ ਗੱਲ ਹੈ, ਉਹਨਾਂ ਦਾ ਕੀ ਹੈ, ਉਹਨਾਂ ਦਾ ਜਿਹੜੀ ਰੋਜ਼ੀ ਰੋਟੀ ਹੈ ਨਾ, ਸਾਰੀ ਉਹਨਾਂ ਦੇ ਚਿਹਰੇ 'ਤੇ ਹੀ ਹੈ।
ਠੀਕ ਹੈ।
ਮੈਂ ਬਹੁਤ ਸਾਰੇ ਇੱਦਾਂ ਦੇ ਹੀਰੋ ਹੀਰੋਇਨਾਂ ਨੂੰ ਜਾਣਦਾ ਵਾਂ ਜਿਨ੍ਹਾਂ ਨੇ ਪਬਲਿਕਲੀ ਕਦੀ ਰਿਵੀਲ ਨਹੀਂ ਕੀਤਾ, ਪਰ ਉਹ ਸਾਰਾ ਹੀ ਹੋਮ ਰੈਮਡੀਜ਼ ਦੇ ਉੱਤੇ ਰਿਲਾਈ ਕਰਦੇ ਨੇ।
ਠੀਕ ਹੈ।
ਇਹ ਜਿਹੜਾ ਨੁਸਖਾ ਅੱਜ ਦੇਣ ਜਾ ਰਿਹਾ ਵਾਂ, ਇਹ ਵੀ ਤੁਹਾਨੂੰ ਦੱਸਾਂ, ਇਹ ਵੀ ਹੀਰੋ ਹੀਰੋਇਨ ਵਾਲਾ। ਮੈਨੂੰ ਤੁਸੀਂ ਸਿਰਫ ਕਮੈਂਟ ਕਰਨਾ ਕਿ ਕਿਹੜੇ ਕਿਹੜੇ ਹੀਰੋਇਨ ਹੀਰੋ ਇਹ ਨੁਸਖਾ ਵਰਤਦੇ ਨੇ, ਮੈਂ ਤੁਹਾਨੂੰ ਸਾਰਿਆਂ ਦਾ ਨਾਂ ਦੱਸਾਂਗਾ ਵਿਦ ਪ੍ਰੂਫ।
ਕਿਆ ਬਾਤ ਹੈ।
ਇਹ ਵਾਕਈ ਗੱਲ ਸੱਚੀ ਹੈ ਵੀ ਉਹ ਹੋਮ ਰੈਮਡੀਜ਼ ਉੱਤੇ ਰਿਲਾਈ ਕਰਦੇ ਨੇ। ਕਈ ਤੇ ਇਹਨਾਂ ਚੀਜ਼ਾਂ ਨੂੰ ਪਬਲਿਕ ਫਾਰਮ 'ਤੇ ਮੰਨ ਜਾਂਦੇ ਨੇ, YouTube 'ਤੇ ਮੰਨ ਜਾਂਦੇ ਨੇ, Instagram 'ਤੇ ਮੰਨ ਜਾਂਦੇ ਨੇ, ਕਈ ਨਹੀਂ ਵੀ ਮੰਨਦੇ।
ਠੀਕ ਹੈ। ਠੀਕ ਹੈ।
ਅਤੇ ਇਹ ਗੱਲਾਂ ਸੱਚੀਆਂ ਨੇ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵਾਂ ਫਰੂਕੀ ਸਾਹਿਬ, ਤੁਸੀਂ ਆਪਣੇ ਚਿਹਰੇ ਦੇ ਉੱਤੇ ਕਿੰਨੀ ਦੇਰ ਪਾਣੀ ਲਾ ਕੇ ਰੱਖਦੇ ਹੋ?
ਜੀ।
ਚਿਹਰੇ ਦੀ ਹਾਈਡਰੇਸ਼ਨ ਲਈ ਕੀ ਕਰਦੇ ਹੋ ਦੱਸੋ ਸਟ੍ਰੇਟ ਵੇ?
ਇਸ ਤਾਂ ਇਕੱਲਾ ਮੂੰਹ ਧੋਣੇ ਆ ਜੀ ਬਸ।
ਹਾਂ, ਮੂੰਹ ਧੋਨੇ, ਮੂੰਹ ਧੋਣ ਤੋਂ ਬਾਅਦ ਪਾਣੀ ਕਿੰਨੀ ਦੇਰ ਬਾਅਦ ਸਾਫ਼ ਕਰਦੇ ਹੋ?
ਨਾਲ ਦੀ ਨਾਲ ਮੂੰਹ ਧੋਤਾ, ਤੌਲੀਏ ਨਾਲ ਸਾਫ਼ ਜੀ।
ਫਿਰ ਚਿਹਰੇ ਦੀ ਹਾਈਡਰੇਸ਼ਨ ਕਿੱਦਾਂ ਰਹੇਗੀ? ਚਿਹਰੇ ਦੇ ਉੱਤੇ ਨਮੀ ਕਿੱਦਾਂ ਬਣੀ ਰਹੇਗੀ?
ਇੰਨੀ ਵੱਡੀ ਗਲਤੀ ਕਰਦੇ ਹਾਂ ਜੀ ਅਸੀਂ।
ਹਾਂ, ਐਡੀ ਵੱਡੀ ਗਲਤੀ ਹੈ। ਜਿਹੜੀਆਂ ਬੀਬੀਆਂ ਭੈਣਾਂ ਸਾਡੀਆਂ ਮੇਕਅਪ ਲਾਉਂਦੀਆਂ ਨੇ, ਉਹਨਾਂ ਲਈ ਸਭ ਤੋਂ ਜ਼ਰੂਰੀ ਟਿਪ ਦੇਣ ਲੱਗਾ ਵਾਂ। ਘੱਟੋ ਘੱਟ ਪੰਜ ਮਿੰਟ ਜਿਹੜਾ ਨਾ, ਪੰਜ ਮਿੰਟ ਚਿਹਰੇ ਦੇ ਉੱਤੇ ਪਾਣੀ ਲੱਗਾ ਰਹਿਣ ਦਿਆ ਕਰੋ, ਉਹਦੇ ਨਾਲ ਤੁਹਾਡੇ ਚਿਹਰੇ ਦੀ ਹਾਈਡਰੇਸ਼ਨ ਬਰਕਰਾਰ ਰਹੇਗੀ।
ਠੀਕ ਹੈ, ਕਿਆ
ਅੱਜ ਦੇ ਨੁਸਖੇ ਫਾਰਮੂਲੇ ਵਿੱਚ ਖੀਰੇ ਦੀ ਵਰਤੋਂ ਕਰ ਰਹੇ ਹਾਂ, ਇਸ ਲਈ ਕਰ ਰਹੇ ਹਾਂ ਵੀ ਖੀਰਾ ਜਿਹੜਾ ਇਹ ਨੱਬੇ ਪਰਸੈਂਟ ਤੋਂ ਜ਼ਿਆਦਾ ਪਾਣੀ ਹੈ।
ਓਕੇ, ਇਹ ਕੱਟ ਕੇ ਆਲੂ ਚ ਪਾ ਦੇਣਾ ਜੀ।
ਹਾਂ ਬਿਲਕੁਲ ਜੀ ਬਿਲਕੁਲ। ਇਹਨੂੰ ਵੀ ਸੇਮ ਉੱਦਾਂ ਪੀਲ ਆਫ ਕਰਨਾ, ਉਹਦੀ ਸਕਿਨ ਉੱਤੋਂ ਲਾਹਣੀ ਹੈ ਤੇ ਇਹਨੂੰ ਕੱਦੂਕਸ ਕਰ ਲੈਣਾ।
ਠੀਕ ਹੈ,
ਕੱਦੂਕਸ ਕਰਨ ਤੋਂ ਬਾਅਦ ਕੱਪੜੇ 'ਚ ਪਾ ਕੇ ਇਹਦਾ ਵੀ ਆਪਾਂ ਰਸ ਕੱਢ ਲੈਣਾ।
ਠੀਕ ਹੈ,
ਰਸ ਕੱਢ ਕੇ ਜਿਹੜਾ ਆਪਾਂ ਆਲੂ ਵਾਲਾ ਰਸ ਪਹਿਲਾਂ ਕੱਢਿਆ ਸੀ, ਉਹਦੇ ਵਿੱਚ ਇਹਨੂੰ ਮਿਕਸ ਕਰ ਲੈਣਾ।
ਹਾਂਜੀ, ਠੀਕ ਹੈ,
ਠੀਕ ਹੈ ਜੀ। ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਰਲਾ ਲੈਣਾ ਜੀ। ਤੇ ਲਾਸਟ ਜਿਹੜੀ ਚੀਜ਼ ਇਹਦੇ ਵਿੱਚ ਪੈਣੀ ਹੈ ਇਸ ਨੁਸਖੇ ਦੇ ਵਿੱਚ, ਜਿਹੜਾ ਕਿ ਤੁਹਾਡੀ ਪਫੀ ਆਈਜ਼ ਨੂੰ ਦੂਰ ਕਰੇਗਾ, ਅੱਖਾਂ ਦੇ ਥੱਲੇ ਜਿਹੜੇ ਬੈਗ ਬਣੇ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ, ਅੱਖਾਂ ਦੇ ਆਲੇ ਦੁਆਲੇ ਜਿਹੜੇ ਡਾਰਕ ਸਰਕਲ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ, ਸਕਿਨ ਦੇ ਉੱਤੇ ਕਿਤੇ ਵੀ ਕੋਈ ਦਾਗ ਧੱਬਾ ਹੈਗਾ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ ਇਹਨੂੰ, ਬਹੁਤ ਅੱਛਾ ਰਿਜ਼ਲਟ ਮਿਲੇਗਾ।
ਠੀਕ ਹੈ,
ਇਹਦੇ ਵਿੱਚ ਤੁਸੀਂ ਤਿੰਨ ਚਮਚੇ ਗਿਣ ਕੇ ਐਲੋਵੇਰਾ ਜੈਲ ਦੇ ਪਾਣੇ ਨੇ। ਐਲੋਵੇਰਾ ਜੈਲ ਤੁਸੀਂ ਬਾਜ਼ਾਰੋਂ ਵੀ ਚੰਗੀ ਕੰਪਨੀਆਂ ਦੀ ਮਿਲ ਜਾਂਦੀ, ਜਿਹੜੀਆਂ ਔਰਗੈਨਿਕ ਹੁੰਦੀਆਂ, ਜਿਨ੍ਹਾਂ ਦੇ ਵਿੱਚ ਕੋਈ ਹੋਰ ਐਡਿਡ ਚੀਜ਼ ਨਹੀਂ ਹੁੰਦੀ, ਕਲਰ ਨਹੀਂ ਐਡਿਡ ਹੁੰਦਾ ਕੁਛ ਵੀ।
ਠੀਕ ਹੈ,
ਕਈਆਂ ਦੇ ਘਰਾਂ ਦੇ ਵਿੱਚ ਬੂਟੇ ਲੱਗੇ ਐਲੋਵੇਰਾ ਦੇ, ਐਲੋਵੇਰਾ ਦੀ ਜੈਲ ਤੁਸੀਂ ਘਰੇ ਵੀ ਕੱਢ ਸਕਦੇ ਹੋ ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਠੀਕ ਹੈ,
ਠੀਕ ਹੈ ਜੀ। ਤੁਸੀਂ ਘਰ ਦੀ ਜੇ ਮਿਲ ਜੇ ਤੇ ਸਭ ਤੋਂ ਬੈਸਟ ਹੈ, ਅਦਰਵਾਈਜ਼ ਔਰਗੈਨਿਕ ਵਾਲੀ ਜਿਹੜੀ ਫਰੈਸ਼ ਤੁਹਾਨੂੰ ਜੈਲ ਮਿਲਦੀ ਹੈ, ਉਹਦੇ ਗਿਣ ਕੇ ਤਿੰਨ ਚਮਚੇ ਵਿੱਚ ਪਾ ਲੈਣੇ ਨੇ।
ਠੀਕ ਹੈ,
ਇੱਕ ਹਾਂ ਇੱਕ ਆਲੂ ਲੈ ਲਓ, ਇੱਕ ਖੀਰਾ ਲੈ ਲਓ, ਉਹਦੇ ਵਿੱਚ ਤਿੰਨ ਚਮਚੇ ਆਲੂ ਵੇਰਾ ਦਾ ਜਿਹੜੀ ਜੈਲ ਪਾ ਕੇ ਇਹਨੂੰ ਬਣਾ ਕੇ, ਇਹਦੇ ਵਿੱਚ ਇੱਕ ਹੋਰ ਸ਼ਰਤ ਹੈਗੀ ਹੈ ਫਰੂਕੀ ਸਾਹਿਬ, ਬਹੁਤ ਇੰਪੋਰਟੈਂਟ ਗੱਲ ਹੈ।
ਜਿਵੇਂ ਆਪਾਂ ਪਾ ਰਹੇ।
ਇਹ ਬਹੁਤ ਜ਼ਿਆਦਾ ਪਤਲੀ ਬਣਨੀ ਹੈ, ਤੁਹਾਡੀਆਂ ਅੱਖਾਂ ਥੱਲੇ ਟਿਕਣੀ ਨਹੀਂ।
ਠੀਕ ਹੈ,
ਇਹਨੂੰ ਹਾਰਡ ਅਪ ਕਰਨ ਲਈ ਇਹਨੂੰ ਥੋੜ੍ਹੀ ਦੇਰ ਆਪਾਂ ਨੂੰ ਫਰਿੱਜ 'ਚ ਰੱਖਣਾ ਪੈਣਾ, ਪੰਦਰਾਂ ਵੀਹ ਮਿੰਟ।
ਓਕੇ,
ਜੇ ਇਹਨੂੰ ਆਪਾਂ ਫਰਿੱਜ 'ਚ ਰੱਖ ਲਾਂਗੇ ਤੇ ਸਾਡੇ ਕੋਲ ਤਿਆਰ ਚੀਜ਼ ਇੱਦਾਂ ਦੀ ਆ ਜਾਏਗੀ। ਆਹ ਦੇਖੋ, ਅਸੀਂ ਬਣਾਈ ਹੈ ਲਾਈਵ, ਆਹ ਦੇਖੋ।
ਕਿਆ ਬਾਤ, ਇਹ ਤਾਂ ਬਿਲਕੁਲ ਹੀ ਕਰੀਮ ਲੱਗਦੀ ਹੈ ਜੀ।
ਬਿਲਕੁਲ ਜੀ, ਇਹ ਜਿੱਦਾਂ ਬਾਜ਼ਾਰਾਂ 'ਚੋਂ ਮਿਲਦੀ ਨਾ ਕਰੀਮ, ਉੱਦਾਂ ਦੀ ਕਰੀਮ ਹੈ।
ਹਾਂਜੀ ਹਾਂਜੀ, ਕਿਆ ਬਾਤ,
ਇਹਦਾ ਨਾਂ ਰੱਖਿਆ ਜੀ ਆਪਾਂ ਸੁੰਦਰਤਾ ਭਰਪੂਰ।
ਅੱਛਾ,
ਭਰਪੂਰ ਸੁੰਦਰਤਾ ਆਏਗੀ ਤੇ ਕੁਦਰਤੀ ਆਏਗੀ, ਜਿਹੜਾ ਗਲੋ ਜਿਹੜੀ ਆਣੀ ਚਾਹੀਦੀ ਹੈ ਤੁਹਾਨੂੰ।
ਕਿਆ ਬਾਤ,
ਆਹ ਦੇਖੋ, ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦਾ ਵਾਂ। ਇਹ ਆਹ ਦੇਖੋ, ਆਹ ਬਹੁਤ ਆਸਾਨ ਹੈ ਜੀ।
ਇਹ ਹੱਥਾਂ ਨਾਲ ਹੀ ਲਾ ਲੈਣੀ ਹੈ ਜੀ?
ਆਹ ਦੇਖੋ, ਇਹ ਕਿਤੇ ਵੀ ਕਿਤੇ ਵੀ ਕਾਲਾਪਨ ਹੋ ਜੇ, ਮੈਂ ਆਪ ਯੂਜ਼ ਕੀਤੀ ਹੈ ਬਹੁਤ ਦੇਰ, ਤੇ ਕਦੇ ਵੀ ਮੇਰੇ ਏਜ ਦੇ ਅਕੋਰਡਿੰਗ ਕਦੇ ਵੀ ਅੱਖਾਂ ਥੱਲੇ ਕਾਲੇ ਖੱਡੇ, ਜਿਨ੍ਹਾਂ ਨੂੰ ਅਸੀਂ ਆਹ ਦੇਖੋ ਜੀ, ਇੱਕ ਪਾਸੇ ਇਹ ਲਾਈ ਹੈ ਤੇ ਇੱਕ ਪਾਸੇ ਆਪਾਂ ਲਾਉਣ ਲੱਗੇ ਆ ਸੁੰਦਰੀ ਕਰੀਮ।
ਕਿਤੇ ਵੀ ਕਾਲਾਪਨ ਹੋਵੇ, ਇਕੱਲੇ ਡਾਰਕ ਸਰਕਲ ਜੀ? ਅੱਛਾ, ਇਹ ਕੀ ਹੈ? ਸੁੰਦਰੀ ਕਰੀਮ।
ਸੁੰਦਰੀ ਕਰੀਮ ਇਹ ਫਰੂਕੀ ਸਾਹਿਬ ਇੰਨੀ ਅੱਖਾਂ ਨੂੰ ਠੰਡ ਪਾਉਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇੱਦਾਂ ਲੱਗਣਾ ਵੀ ਅੱਖਾਂ ਦੇ ਵਿੱਚ ਜਿੱਦਾਂ ਏਸੀ ਲੱਗ ਗਿਆ ਹੁੰਦਾ। ਜਿਹੜਾ ਅੱਖਾਂ ਦੇ ਥੱਲੇ ਬਲੱਡ ਦਾ ਫਲੋ ਘੱਟ ਜਾਂਦਾ ਨਾ, ਉਹਨੂੰ ਪੂਰਾ ਪ੍ਰੋਪਰ ਕਰਦੀ ਹੈ।
ਹਾਂਜੀ,
ਆਹ ਦੇਖੋ, ਆਹ ਹੁਣ ਇੰਨੀ ਕੁ ਲਾਈ ਹੈ ਬਿਲਕੁਲ, ਇਹ ਇੰਨੀ ਕੁ ਲਾਣੀ ਹੈ।
ਇੰਨੀ ਕੀ ਲਾਉਣੀ ਹੈ ਜੀ? ਇਹ ਤਾਂ ਦਿਸਦੀ ਹੋਣੀ ਡਾਕਟਰ ਸਾਹਿਬ।
ਇਹ ਦਿਖਾ ਦਿੰਦੇ ਜੀ ਤੁਹਾਨੂੰ, ਥੋੜ੍ਹੀ ਜਿਹੀ ਹੋਰ ਲਾ ਲੈਣ, ਤੁਹਾਡੇ ਕਹਿਣ 'ਤੇ ਪਰ ਲੋੜ ਨਹੀਂ ਸੀ ਹੈਗੀ। ਆਹ ਦੇਖੋ, ਇੰਨੀ ਕੁ ਦੇ ਨਾਲ ਹੀ ਦੇਖਿਓ ਅੱਖ ਦੇ ਥੱਲੇ ਇੱਕਦਮ ਗਲੋ ਕਿੱਦਾਂ ਆਏਗਾ।
ਕਿਆ ਬਾਤ ਹੈ,
ਇਹ ਆਹ ਦੇਖਿਓ,
ਹੂੰ,
ਜਿੰਨੀ ਇਹਦੀ ਖਾਸੀਅਤ ਹੈ ਫਰੂਕੀ ਸਾਹਿਬ, ਇਹ ਜਿੰਨੀ ਤੁਸੀਂ ਘੱਟ ਲਾਓਗੇ ਨਾ, ਉਨੀ ਜ਼ਿਆਦਾ ਤੁਹਾਨੂੰ ਚਮਕ ਆਏਗੀ ਚਿਹਰੇ ਦੇ ਉੱਤੇ, ਉਨੀ ਜ਼ਿਆਦਾ ਤੁਹਾਨੂੰ ਇਹ ਗਲੋ ਦੇਵੇਗੀ ਤੁਹਾਨੂੰ।
ਠੀਕ ਹੈ ਜੀ ਜੀ
ਤੇ ਮੈਂ ਤੁਹਾਨੂੰ ਹੋਰ ਇੱਕ ਇਹਦੀ ਖਾਸੀਅਤ ਦੱਸਣ ਲੱਗਾ ਵਾਂ, ਬੜੀ ਸ਼ਾਨਦਾਰ ਚੀਜ਼ ਦੱਸਣ ਲੱਗਾ ਵਾਂ ਸੁੰਦਰੀ ਕਰੀਮ ਬਾਰੇ। ਸੁੰਦਰੀ ਕਰੀਮ ਦਾ ਇਫੈਕਟ ਜਿਹੜਾ ਕਦੀ ਵੀ ਫੇਡ ਅਪ ਨਹੀਂ ਹੋਏਗਾ। ਤੁਸੀਂ ਮੰਨ ਲਓ ਇੱਕ ਮਹੀਨਾ ਯੂਜ਼ ਕਰ ਲਈ ਨਾ, ਜਿਹੜਾ ਇਹਦਾ ਗਲੋ ਹੈ ਉਹ ਪੂਰੀ ਉਮਰ ਹੀ ਰਹੇਗਾ। ਉਹ ਇਹ ਨਹੀਂ ਵੀ ਜਿੰਨੀ ਦੇਰ ਯੂਜ਼ ਕਰ ਲਈ, ਜਿਹੜੀ ਆਪਾਂ ਅੱਗੇ ਗੱਲ ਕਰ ਰਹੇ ਸੀ ਨਾ ਧੱਕਾ ਸਟਾਰਟ ਵਾਲੀ, ਉਹ ਧੱਕਾ ਸਟਾਰਟ ਵਾਲਾ ਫੀਚਰ ਸੁੰਦਰੀ ਕਰੀਮ 'ਚ ਨਹੀਂ ਹੈਗਾ। ਜਿੱਦਾਂ ਇਹਦੀ ਡੱਬੀ ਲਿਸ਼ਕਦੀ ਪਈ ਨਾ, ਇਦਾਂ ਹੀ ਤੁਹਾਡਾ ਫੇਸ ਵੀ ਲਿਸ਼ਕੇਗਾ।
ਕੀ ਬਾਤ ਹੈ, ਕੀ ਬਾਤ।
ਇਹ ਮੇਰਾ ਵਾਅਦਾ ਤੁਹਾਨੂੰ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਆਖਰ ਦੇ ਵਿੱਚ ਸਵਾਲ ਇਹ ਹੈਗਾ ਕਿ ਇਹ ਲਾ ਕੇ ਕਿੰਨਾ ਟਾਈਮ ਰੱਖਣੀ ਹੈ, ਤੇ ਅ, ਅਗਰ ਕਿਸੇ ਦੀ ਕੋਈ ਸਕਿਨ ਆਇਲੀ ਹੈਗੀ ਹੈ ਜਾਂ ਕਿਸੇ ਦੀ ਸਕਿਨ ਖੁਸ਼ਕ ਹੈਗੀ ਹੈ, ਯਾਨੀ ਕਿ ਡਰਾਈ ਹੈਗੀ ਹੈ, ਉਹਦੇ 'ਚ ਆਲੂ ਦੀ ਮਿਕਦਾਰ ਕਿੰਨੀ ਰੱਖਣੀ ਹੈ, ਖੀਰੇ ਦੀ ਮਿਕਦਾਰ ਕਿੰਨੀ ਰੱਖਣੀ ਹੈ, ਐਲੋਵੇਰਾ ਜੈਲ ਕਿੰਨੀ ਰੱਖਣੀ ਹੈ, ਉਹ ਵੀ ਕੋਈ ਹਿਸਾਬ ਕਿਤਾਬ ਬਣੂਗਾ ਜੀ?
ਹਾਂਜੀ ਹੂੰ ਹਾਂਜੀ, ਬਿਲਕੁਲ ਜੀ ਬਿਲਕੁਲ, ਹਿਸਾਬ ਕਿਤਾਬ ਹੁੰਦਾ, ਹਰ ਚੀਜ਼ ਦਾ ਹਿਸਾਬ ਕਿਤਾਬ ਹੁੰਦਾ।
ਠੀਕ ਹੈ ਜੀ,
ਬਿਨਾਂ ਮੈਥਡ ਤੋਂ, ਬਿਨਾਂ ਕਿਸੇ ਚੀਜ਼ ਤੋਂ, ਐਗਜ਼ੈਕਟ ਕੰਪੋਜੀਸ਼ਨ ਤੋਂ ਆਪਾਂ ਕਿੱਦਾਂ ਕਹਿ ਦਾਂਗੇ ਵੀ ਆਪਾਂ ਨੂੰ ਰਿਜ਼ਲਟ ਮਿਲੇਗਾ?
ਠੀਕ ਹੈ
ਉਹ ਉਹਦਾ ਰਿਜ਼ਲਟ ਲੈਣ ਲਈ ਛੋਟੀ ਜਿਹੀ ਇੱਕ ਕੰਮ ਕਰਨਾ ਪੈਣਾ ਆਪਾਂ ਨੂੰ।
ਜੀ,
ਇੱਕ ਥੱਲੇ ਜਿਹੜੇ ਵੀ ਤੁਸੀਂ ਪਲੇਟਫਾਰਮ 'ਤੇ ਦੇਖਦੇ ਪਏ ਹੋ, YouTube 'ਤੇ ਦੇਖਦੇ ਪਏ ਹੋ, Instagram 'ਤੇ ਦੇਖਦੇ ਪਏ ਹੋ, Facebook 'ਤੇ ਦੇਖਦੇ ਪਏ ਹੋ, ਥੱਲੇ ਇੱਕ ਛੋਟਾ ਜਿਹਾ ਕਮੈਂਟ ਪਾਓ ਵੀ ਮੇਰੀ ਏਜ ਇੰਨੀ ਹੈ, ਮੇਰਾ ਆਹ ਇੰਨਾ, ਅਤੇ ਮੈਂ ਇਹ ਨੁਸਖਾ ਫਾਰਮੂਲਾ ਟਰਾਈ ਕਰਨਾ ਚਾਹੁੰਦਾ ਵਾਂ ਜਾਂ ਚਾਹੁੰਦੀ ਹਾਂ, ਅਤੇ ਮੈਨੂੰ ਦੱਸੋ ਵੀ ਮੇਰੇ ਲਈ ਇਹਦੀ ਕੀ ਕੰਪੋਜੀਸ਼ਨ ਹੋਏਗੀ। ਤੁਹਾਨੂੰ ਨਾਲ ਨਾਲ ਉਸੇ ਤੁਹਾਡੇ ਕਮੈਂਟ ਦਾ ਨਾਲ ਹੀ ਮੈਸੇਜ ਆ ਜਾਏਗਾ, ਰਿਪਲਾਈ ਆ ਜਾਏਗਾ। ਉਹ ਤੁਹਾਨੂੰ ਐਗਜ਼ੈਕਟ ਕੰਪੋਜੀਸ਼ਨ ਦੱਸਾਂਗੇ ਪ੍ਰੋਪਰ।
ਜੀ,
ਇੱਕ ਸਕਿਨ ਨੂੰ ਹਾਈਡਰੇਸ਼ਨ ਦੱਸਣ ਦਾ ਨਾ ਇੱਕ ਟਿਪ ਹੈਗੀ, ਇੱਕ ਤਰੀਕਾ ਹੈਗਾ ਹਾਈਡਰੇਸ਼ਨ ਕਰਨ ਲਈ, ਪ੍ਰੋਪਰ ਸਕਿਨ ਦੇ ਉੱਤੇ ਗਲੋ ਲੈ ਕੇ ਆਉਣ ਲਈ ਇੱਕ ਟਿਪ ਹੈਗੀ, ਇੱਕ ਤਰੀਕਾ।
ਠੀਕ। ਮਤਲਬ ਸਕਿਨ ਨੂੰ ਹਾਈਡਰੇਟ ਕਰਨ ਵਾਸਤੇ ਜੀ, ਬਗੈਰ ਦਵਾਈਆਂ ਤੋਂ,
ਬਿਨਾਂ ਦਵਾਈਆਂ ਤੋਂ ਜੀ ਬਿਲਕੁਲ, ਬਿਨਾਂ ਕਿਸੇ ਸੰਪ ਬਿਨਾਂ ਕਰੀਮਾਂ ਤੋਂ ਜੀ ਬਿਲਕੁਲ।
ਬਗੈਰ ਕਰੀਮਾਂ ਤੋਂ, ਬਗੈਰ ਕਿਸੇ ਲੋਸ਼ਨ ਤੋਂ।
ਉਹ ਇੱਕ ਪ੍ਰੋਪਰ ਇੱਕ ਡਾਈਟ ਚਾਰਟ ਹੁੰਦਾ, ਦਿਨ ਦੇ ਵਿੱਚ ਤਿੰਨ ਚੀਜ਼ਾਂ ਨੂੰ ਫੋਲੋ ਕਰਨਾ ਹੁੰਦਾ, ਉਹ ਤਿੰਨੇ ਤੁਹਾਨੂੰ ਤਰੀਕੇ ਸਮਝਾਏ ਜਾਣਗੇ।
ਓਕੇ,
ਉਹਦੇ ਲਈ ਵੀ ਇੱਕ ਸਿਰਫ ਇੱਕ ਟਿਪ ਲਿਖ ਕੇ ਪਾਉਣਾ, ਟੀ ਆਈ ਪੀ ਟਿਪ, ਬਸ ਉਹ ਕਮੈਂਟ ਲਿਖ ਕੇ ਪਾਓ, ਤੁਹਾਨੂੰ ਟਿਪਸ ਦਿੱਤੀਆਂ ਜਾਣਗੀਆਂ ਬਿਲਕੁਲ ਫ੍ਰੀ ਆਫ ਕਾਸਟ।
ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ ਇਹਦਾ ਨੁਸਖਾ ਦੱਸ ਦਿਓ ਜੀ ਸੁੰਦਰੀ ਕਰੀਮ ਦਾ, ਫਿਰ ਇਹ ਵੀ ਘਰੇ ਬਣਾ ਲਾਂਗੇ ਅਸੀਂ।
ਸੁੰਦਰੀ ਕਰੀਮ ਦਾ ਨੁਸਖਾ ਲੈਣ ਲਈ ਤੁਸੀਂ ਫਿਰ ਇੱਕ ਕਮੈਂਟ ਪਾਉਣਾ, ਉਹਦੇ 'ਤੇ ਸਿਰਫ ਸੁੰਦਰੀ ਲਿਖਣਾ, ਤੁਹਾਨੂੰ ਸੁੰਦਰੀ ਕਰੀਮ ਦਾ ਤਰੀਕਾ ਦੱਸ ਦਾਂਗੇ ਕਿੱਦਾਂ ਬਣਾਉਣੀ ਹੈ।
ਠੀਕ ਹੈ,
ਮਿਹਨਤ ਕਰਨੀ ਪਏਗੀ ਇਹਦੇ ਲਈ, ਜੜੀਆਂ ਜੜੀਆਂ ਬੂਟੀਆਂ, ਪੈਸਾ ਕੋਈ ਨਹੀਂ ਲੱਗੇਗਾ ਜੀ।
ਮਿਹਨਤ ਕਰਨ ਨੂੰ ਤਿਆਰ ਹਾਂ ਜੀ ਅਸੀਂ, ਪੈਸਾ ਨਾ ਲੱਗੇ ਸਾਡਾ।
ਡੱਬੀ ਤੁਹਾਨੂੰ ਇੱਦਾਂ ਦੀ ਨਹੀਂ ਮਿਲਣੀ, ਡੱਬੀ ਚਾਹੀਦੀ ਹੈ ਤੇ ਖਾਲੀ ਲੈ ਜਿਓ ਭਾਵੇਂ, ਅਤੇ ਡੱਬੀ ਦੀ ਗੱਲ ਨਹੀਂ ਕਰਨੀ ਆਪਾਂ।
ਠੀਕ ਹੈ
ਤੁਹਾਨੂੰ ਕਰੀਮ ਬਣਾਉਣ ਦੀ ਜਿਹੜੀ ਵਿਧੀ ਹੈ, ਤਰੀਕਾ, ਉਹ ਤੁਹਾਨੂੰ ਦਿੱਤਾ ਜਾਏਗਾ, ਕੋਈ ਪ੍ਰੋਬਲਮ ਨਹੀਂ। ਤੁਸੀਂ ਉਹਦੇ 'ਚ ਇਕੱਲਾ ਸੁੰਦਰੀ ਕਰੀਮ ਲਿਖਣਾ, ਤੁਹਾਨੂੰ ਮਿਲ ਜਾਏਗਾ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਅੱਜ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਆਲੂ ਔਰ ਖੀਰੇ ਦਾ ਸੁਮੇਲ ਹੈਗਾ ਇਹਦੇ ਨਾਲ ਕਰਨਾ ਹੈ ਐਲੋਵੇਰਾ ਜੈਲ ਨਾਲ, ਤੇ ਉਹਦਾ ਤੁਹਾਨੂੰ ਫਰਕ ਹੈਗਾ ਜਿਹੜਾ ਚਾਹੇ ਕਿਤੇ ਮਰਜ਼ੀ ਤੁਹਾਡੇ ਕਾਲਾਪਨ ਹੈਗਾ ਸਕਿਨ ਦੇ ਉੱਤੇ ਆ ਗਿਆ ਤਾਂ ਲਗਾਉਂਦੇ ਸਾਰ ਹੀ ਇਹ ਕਾਲਾਪਨ ਹੈਗਾ ਸਕਿਨ ਦੇ ਉੱਤੇ ਇਹ ਖਤਮ ਹੋਣਾ ਸ਼ੁਰੂ ਹੋ ਜਾਏਗਾ। ਅੱਛਾ ਡਾਕਟਰ ਸਾਹਿਬ, ਜੇਕਰ ਸਕਿਨ ਨੂੰ ਲੈ ਕੇ ਲੋਕ ਬੜੇ ਸੈਂਸਿਟਿਵ ਹੈਗੇ ਨੇ, ਹੋਰ ਵੀ ਬਹੁਤ ਸਾਰੇ ਸਵਾਲ ਨੇ ਪਰ ਵੀਡੀਓ ਲੰਮੀ ਹੋ ਜਾਂਦੀ ਹੈ, ਅਸੀਂ ਮੋਟੇ-ਮੋਟੇ ਜਿਹੇ ਸਵਾਲ ਲੈ ਲਏ।
ਮੈਂ ਪੁੱਛਾਂਗਾ ਵੀ ਤੁਸੀਂ ਮੈਨੂੰ ਹਾਂ ਨਾ 'ਚ ਜਵਾਬ ਦੇ ਦਿਓ। ਦੇਖੋ, ਜਿਹੜਾ ਇਹ ਤੁਹਾਡਾ ਨੁਸਖਾ ਫਾਰਮੂਲਾ ਹੈ, ਕੀ ਇਹ ਜਿੱਥੇ ਜਿੱਥੇ ਕੋਈ ਕਾਲਾਪਨ ਹੈਗਾ, ਚਾਹੇ ਹੱਥਾਂ ਦੇ ਉੱਤੇ ਹੈ, ਚਾਹੇ ਮੱਥੇ ਦੇ ਉੱਤੇ ਹੈ, ਚਾਹੇ ਬਾਡੀ ਦੇ ਕਿਸੇ ਹੋਰ ਪਾਰਟ ਤੇ ਹੈ, ਜਾਂ ਫਿਰ ਕਿਸੇ ਪਾਸੇ ਇਸ ਤਰ੍ਹਾਂ ਦੇ ਜਿੱਥੇ ਬੰਦਾ ਦੱਸਦਾ ਵੀ ਸ਼ਰਮਿੰਦਗੀ ਮਹਿਸੂਸ ਕਰਦਾ, ਉੱਥੇ ਲਗਾਇਆ ਜਾ ਸਕਦਾ ਹੈ?
ਇੱਕ ਸੌ ਇੱਕ ਪਰਸੈਂਟ ਲਾਇਆ ਜਾ ਸਕਦਾ, ਬੇਧੜਕ ਹੋ ਕੇ ਲਾਓ।
ਠੀਕ ਹੈ।
ਕੋਈ ਵੀ ਨੁਸਖਾ ਫਾਰਮੂਲਾ ਯੂਜ਼ ਕਰਨ ਤੋਂ ਪਹਿਲਾਂ ਮੇਰੀ ਇੱਕ ਰਾਏ ਵੇ, ਮਸ਼ਵਰਾ, ਉਹਦਾ ਪੈਚ ਟੈਸਟ ਕਰ ਲਓ। ਪੈਚ ਟੈਸਟ ਮਤਲਬ ਥੋੜ੍ਹਾ ਜਿਹਾ ਲਾ ਕੇ ਹੱਥ 'ਤੇ ਚੈੱਕ ਕਰ ਲਓ, ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਇਨਸੈਂਸਿਟੀਵਿਟੀ ਹੋ ਰਹੀ ਹੈ ਜਾਂ ਕੋਈ ਪ੍ਰੋਬਲਮ ਹੋ ਰਹੀ ਹੈ ਫਿਰ ਨਾ ਲਾਓ। ਅਦਰਵਾਈਜ਼ ਇਹ ਚੀਜ਼ ਜੇ ਟਰਾਈਡ ਐਂਡ ਟੈਸਟਡ, ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਤੰਗ ਪਰੇਸ਼ਾਨ ਕਰ ਸਕਦੀ ਹੈ। ਤੁਸੀਂ ਕਿਸੇ ਵੀ ਪਾਰਟ ਆਫ ਬਾਡੀ ਦੇ ਉੱਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਬੇਧੜਕ ਹੋ ਕੇ ਯੂਜ਼ ਕਰ ਸਕਦੇ ਹੋ। ਪੰਜ ਤੋਂ ਸੱਤ ਮਿੰਟ ਲਾ ਕੇ ਰੱਖਣਾ, ਉਹਦੇ ਤੋਂ ਬਾਅਦ ਸਾਫ਼ ਕੱਪੜੇ ਨਾਲ ਜਾਂ ਟਾਵਲ ਦੇ ਨਾਲ, ਗਿੱਲੇ ਨਾਲ ਉਹਨੂੰ ਸਾਫ਼ ਕਰ ਲਓ। ਬੈਟਰ ਇਹ ਵੇ ਕਿ ਇਹਨੂੰ ਸਾਫ਼ ਕਰਨ ਤੋਂ ਬਾਅਦ ਉਹ ਜਿਹੜਾ ਪਾਣੀ ਹੈ ਉਹਨੂੰ ਲੱਗਾ ਰਹਿਣ ਦਿਓ, ਪਾਣੀ ਪੰਜ ਮਿੰਟ ਬਾਅਦ ਉਹਨੂੰ ਸਾਫ਼ ਕਰਿਓ ਜੀ।
ਠੀਕ ਹੈ। ਜੀ ਜੀ ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਇੱਕ ਤਰੀਕਾ ਕੀ ਹੈ ਜੀ?
ਬਹੁਤ ਆਸਾਨ ਤਰੀਕਾ ਜੀ ਮੈਨੂੰ ਮਿਲਣ ਦਾ, ਹਫ਼ਤੇ ਦੇ ਸੱਤ ਦੇ ਸੱਤ ਦਿਨ ਮਿਲਦੇ ਆ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਮੈਨੂੰ ਮਿਲਣ ਲਈ ਸਭ ਤੋਂ ਵਧੀਆ ਢੰਗ ਤਰੀਕਾ ਹੈ ਵੇ ਕਿ ਇਹਨਾਂ ਕਮੈਂਟਾਂ ਥੱਲੇ ਮੈਸੇਜ ਕਰੋ, ਮੈਂ ਤੁਹਾਨੂੰ ਆਪਣਾ ਐਡਰੈਸ ਭੇਜਾਂਗਾ, ਲੋਕੇਸ਼ਨ ਭੇਜਾਂਗਾ, ਸਾਰਾ ਕੁਝ ਭੇਜਾਂਗਾ, ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ। ਅਪੁਆਇੰਟਮੈਂਟ ਲੈ ਕੇ ਆਇਓ, ਜਦੋਂ ਵੀ ਆਓਗੇ ਇੱਥੇ ਸਾਡੇ ਕੋਲ ਰਸ਼ ਬਹੁਤ ਹੁੰਦਾ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪਫੀ ਆਈਜ਼, ਜਿਹਨੇ ਯਾਨੀ ਕਿ ਅੱਖਾਂ ਦਾ ਸੋਜਾ, ਅੱਖਾਂ ਹੇਠਲਾ ਸੋਜਾ ਤੇ ਉਹਨਾਂ ਦੇ ਹੇਠਲੇ ਡਾਰਕ ਸਰਕਲ ਨੂੰ ਅਸੀਂ ਕਿਵੇਂ ਆਲੂ ਤੇ ਖੀਰੇ ਜ਼ਰੀਏ ਠੀਕ ਕਰ ਸਕਦੇ ਹਾਂ। ਔਰ ਨਾਲ ਹੀ ਚਿਹਰੇ ਦੇ ਉੱਤੇ, ਨਾ ਸਿਰਫ ਇਕੱਲੀ ਚਿਹਰੇ ਦੇ ਉੱਤੇ, ਕਿਸੇ ਪਾਸੇ ਵੀ ਅਗਰ ਤੁਹਾਨੂੰ ਲੱਗਦਾ ਕਿ ਮੈਲ ਕੁਚੈਲ, ਕੋਈ ਗੰਦਗੀ ਫਸ ਗਈ ਹੈ, ਤਾਂ ਇਹ ਆਲੂ ਤੇ ਖੀਰੇ ਵਾਲਾ ਨੁਸਖਾ ਉਹਨਾਂ ਦੇ ਉੱਤੇ ਬਹੁਤ ਵਧੀਆ ਕਾਰਗਰ ਸਾਬਿਤ ਹੋ ਸਕਦਾ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਇਹ ਵੀਡੀਓ 'ਚ ਦਿਖਾਇਆ ਗਿਆ ਜਿਹੜਾ ਨੁਸਖਾ ਫਾਰਮੂਲਾ, ਉਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਵੈਦ ਹਰਸ਼ਵੀਰ ਜੀ ਨਾਲ ਗੱਲਬਾਤ ਕਰ ਸਕਦੇ ਹੋ। ਕੋਈ ਵੀ ਤੁਹਾਡੀ ਕੁਆਰੀਜ਼ ਹੈਗੀ, ਤੁਸੀਂ ਇਹ ਨੁਸਖਾ ਚਾਹੇ ਸੁੰਦਰੀ ਕਰੀਮ ਵਾਲਾ ਲੈਣਾ ਹੈ, ਚਾਹੇ ਨੁਸਖਾ ਤੁਸੀਂ ਖੀਰੇ ਆਲੂ ਵਾਲਾ ਲੈਣਾ, ਕੁਆਂਟੀਟੀ ਵਗੈਰਾ ਵਗੈਰਾ ਦੱਸਣ ਵਾਸਤੇ, ਤਾਂ ਤੁਸੀਂ ਇੱਕ ਛੋਟਾ ਜਿਹਾ ਮੈਸੇਜ ਹੈਗਾ ਕਮੈਂਟ ਬਾਕਸ ਦੇ ਵਿੱਚ, ਉਹ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਡਾਕਟਰ ਸਾਹਿਬ ਤੁਹਾਡੇ ਨਾਲ ਰਾਬਤਾ ਹਰ ਹਾਲਤ 'ਚ ਜ਼ਰੂਰ ਕਰਦੇ ਨੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਵੀ ਤੁਸੀਂ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।